ਵੇਖ ਮੇਰੇ ਸਿੰਘਾਂ ਦਾ ਪਿਆਰ ਢਲਿਆ, ਮੈਂ ਤਾਂ ਨੀ ਬਾਰੇ ਪੋਥੀ।
ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੀ ਵਡਿਆਈ ਲਿਖਦਿਆਂ ਭਾਈ ਗੁਰਦਾਸ ਜੀ ਨੇ ਬਚਨ ਲਿਖੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ, ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ਼ਨ ਨਿਹਾਰੀ, ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ, ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਵ ਉਸਾਰ ਖਲਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਭਾਈ ਗੁਰਦਾਸ ਜੀ ਕਹਿੰਦੇ ਪੰਜ ਪਿਆਲੇ ਸਤ ਸੰਤੋਖ ਦਇਆ ਧਰਮ ਧੀਰਜ ਤੇ ਪੰਜ ਪੀਰ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਅੰਗਦ ਸਾਹਿਬ, ਧੰਨ ਗੁਰੂ ਅਮਰਦਾਸ ਸਾਹਿਬ, ਧੰਨ ਗੁਰੂ ਰਾਮਦਾਸ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਪੀਰ ਦਾ ਅਰਥ ਹੁੰਦਾ ਵੱਡਾ, ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਤੱਕ ਪੰਜ ਗੁਰੂ ਸਾਹਿਬਾਨ, ਭਾਈ ਗੁਰਦਾਸ ਜੀ ਕਹਿੰਦੇ ਇਹ ਪੰਜ ਪੀਰ ਨੇ ਜਿਨ੍ਹਾਂ ਨੇ ਸਤ ਸੰਤੋਖ ਦਇਆ ਧਰਮ ਧੀਰਜ ਦੇ ਪੰਜ ਪਿਆਲੇ ਪੀਤੇ। ਔਰ ਇਹਨਾਂ ਪੰਜ ਗੁਰੂ ਸਾਹਿਬਾਂ ਤੋਂ ਬਾਅਦ, ਪੰਜ ਪੀਰਾਂ ਤੋਂ ਬਾਅਦ ਛਠਮ ਪੀਰ, ਛਠਮ ਦਾ ਅਰਥ ਹੁੰਦਾ ਛੇਵਾਂ ਪੀਰ, ਧੰਨ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਗੁਰੂ ਨਾਨਕ ਦੀ ਜੋਤ ਦਾ ਮਾਲਕ ਬਣਦਾ ਹੈ। ਤੇ ਅਸਲ ਵਿੱਚ ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਕਹਿੰਦੇ ਅਸਲ ਵਿੱਚ ਗੁਰੂ ਅਰਜੁਨ ਸਾਹਿਬ ਨੇ ਆਪਣਾ ਸਰੀਰ ਵਟਾਇਆ ਹੈ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਕਹਿੰਦੇ ਜੋਤ ਉਹੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਦੇ ਅੰਦਰ ਸੀ, ਉਹੀ ਜੋਤ ਪੰਜ ਗੁਰੂ ਸਾਹਿਬਾਂ ਚੋਂ ਵਿਚਰਦੀ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੰਦਰ ਸੁਭਾਈਮਾਨ ਹੋ ਗਈ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦਾ ਆਗਮਨ ਸਤਿਕਾਰਯੋਗ ਮਾਤਾ ਗੰਗਾ ਜੀ ਦੀ ਪਾਵਨ ਕੁੱਖ ਤੋਂ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਗੁਰੂ ਕੀ ਵਡਾਲੀ ਦੇ ਵਿੱਚ ਜੋ ਬਿਕਰਮੀ ਸੰਮਤ ਸੋਲਾਂ ਸੌ ਬਵੰਜਾ ਅਨੁਸਾਰ ਪੰਦਰਾਂ ਸੌ ਪਚਾਨਵੇਂ ਈਸਵੀ ਸੰਨ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੋਇਆ। ਔਰ ਇਤਿਹਾਸਕਾਰਾਂ ਦੇ ਕਥਨ ਅਨੁਸਾਰ ਵੈਸੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੀ ਸ਼ਾਦੀ ਦੇ ਬਾਬਤ ਵਿਦਵਾਨਾਂ ਨੇ ਵਿਚਾਰ ਦਿੱਤੇ ਨੇ। ਭੱਟ ਮਥੁਰਾ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਹੈ ਤੇ ਮਥੁਰਾ ਭੱਟ ਜੀ ਭੱਟ ਵਹੀਆਂ ਇਹਨਾਂ ਨੇ ਲਿਖੀਆਂ। ਜਿਵੇਂ ਆਪਾਂ ਵੇਖਦੇ ਹਾਂ ਪਿੰਡ ਦੇ ਵਿੱਚ ਇੱਕ, ਚਲੋ ਅੱਜ ਦੀ ਭਾਸ਼ਾ ਵਿੱਚ ਕਹਿ ਲਓ ਤੇ ਉਹਨੂੰ ਨਾਈ ਕਹਿ ਦਿੱਤਾ ਜਾਂਦਾ ਹੈ, ਉਹ ਇੱਕ ਪਰਿਵਾਰ ਦਾ ਬਿਊਰਾ ਸਾਂਭ ਕੇ ਰੱਖਦਾ ਹੈ, ਇਹ ਫਲਾਣੇ ਦਾ ਪੁੱਤਰ ਹੈ, ਫਲਾਣੇ ਦਾ ਪੋਤਰਾ ਹੈ, ਫਲਾਣੇ ਦਾ ਪੜਪੋਤਰਾ ਹੈ। ਉਵੇਂ ਜਿਵੇਂ ਪਹਿਲਾਂ ਹਿੰਦੂਆਂ ਦੇ ਵਿੱਚ ਭੱਟ ਹੁੰਦੇ ਸੀ, ਮੁਸਲਮਾਨੀਆਂ ਮੁਸਲਮਾਨਾਂ ਦੇ ਵਿੱਚ ਮਿਰਾਸੀ ਹੁੰਦੇ ਸੀ, ਜਿਹੜੇ ਉਹਨਾਂ ਦੇ ਪਰਿਵਾਰ ਦਾ ਬਿਊਰਾ ਸਾਂਭਦੇ ਸੀ ਕਿ ਇਹ ਕਿਹਦਾ ਬੇਟਾ ਹੈ, ਕਿਹਦਾ ਪੋਤਰਾ ਹੈ, ਕਿਹਦਾ ਪੜਪੋਤਰਾ ਹੈ। ਸੋ ਇਸ ਤਰ੍ਹਾਂ ਹਿੰਦੂਆਂ ਦੇ ਵਿੱਚ ਭੱਟ ਹੋਇਆ ਕਰਦੇ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭੱਟਾਂ ਦੀ ਬਾਣੀ ਹੈ ਤੇ ਭੱਟ ਵਹੀਆਂ ਬਾਣੀ ਵਿੱਚ ਨਹੀਂ ਨੇ। ਵੈਸੇ ਭੱਟ ਵਹੀਆਂ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬਾਂ ਦੇ ਜੀਵਨ ਦਾ ਬਿਊਰਾ ਦਿੱਤਾ ਹੈ ਕਿ ਕਿਹੜੇ ਗੁਰੂ ਸਾਹਿਬ ਦਾ ਪਿਤਾ ਕੌਣ ਸੀ, ਦਾਦਾ ਕੌਣ ਸੀ, ਪੜਦਾਦਾ ਕੌਣ ਸੀ, ਇਸ ਤਰ੍ਹਾਂ ਉਹਨਾਂ ਨੂੰ ਭੱਟ ਵਹੀਆਂ ਕਿਹਾ ਜਾਂਦਾ ਹੈ। ਭੱਟ ਮਥੁਰਾ ਜੀ ਅਨੁਸਾਰ ਧੰਨ ਗੁਰੂ ਅਰਜਨ ਸਾਹਿਬ ਜੀ ਦੀਆਂ ਦੋ ਸ਼ਾਦੀਆਂ ਹੋਈਆਂ। ਪਹਿਲੀ ਸ਼ਾਦੀ ਪੰਦਰਾਂ ਸੌ ਪਝੱਤਰ ਈਸਵੀ ਸੰਨ ਦੇ ਵਿੱਚ ਮਾਤਾ ਰਾਮਦੇਈ, ਜਿਸ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਵੀ ਮਾਤਾ ਰਾਮ ਕੌਰ ਦੇ ਨਾਮ ਨਾਲ ਲਿਖਿਆ ਹੈ, ਔਰ ਰਤਨ ਸਿੰਘ ਜੱਗੀ ਇੱਕ ਇਤਿਹਾਸਕਾਰ ਹੈ, ਉਹਨਾਂ ਨੇ ਵੀ ਲਿਖਿਆ ਕਿ ਗੁਰੂ ਅਰਜਨ ਸਾਹਿਬ ਜੀ ਦੀ ਪਹਿਲੀ ਸ਼ਾਦੀ ਪੰਦਰਾਂ ਸੌ ਪਝੱਤਰ ਈਸਵੀ ਸੰਨ ਦੇ ਵਿੱਚ ਹੋਈ ਔਰ ਜਿਹੜੇ ਮਾਤਾ ਰਾਮਦੇਈ ਜੀ ਨੇ ਉਹ ਕਿਸੇ ਕਾਰਨ ਵਾ ਸਰੀਰਕ ਹਾਲਤ ਠੀਕ ਨਾ ਹੋਣ ਕਰਕੇ ਕੁਝ ਸਮੇਂ ਬਾਅਦ ਹੀ ਅਕਾਲ ਚਲਾਣਾ ਕਰ ਗਏ। ਧੰਨ ਗੁਰੂ ਅਰਜਨ ਸਾਹਿਬ ਜੀ ਦੀ ਦੂਸਰੀ ਸ਼ਾਦੀ ਮਊ ਪਿੰਡ ਦੇ ਰਹਿਣ ਵਾਲੇ, ਫਿਲੌਰ ਤਹਿਸੀਲ ਦਾ ਇਹ ਪਿੰਡ ਹੈ, ਸਤਿਕਾਰਯੋਗ ਮਾਤਾ ਗੰਗਾ ਜੀ ਭਾਈ ਕਿਸ਼ਨ ਚੰਦ ਜੀ ਦੀ ਸੁਪੁੱਤਰੀ ਨੇ, ਮਾਂ ਦਾ ਨਾਮ ਧਨਵੰਤੀ ਹੈ। ਇਹਨਾਂ ਦੇ ਗ੍ਰਹਿ ਮਾਤਾ ਗੰਗਾ ਜੀ ਦਾ ਜਨਮ ਹੋਇਆ। ਇਤਿਹਾਸਕਾਰਾਂ ਅਨੁਸਾਰ ਲਗਭਗ ਪੰਦਰਾਂ ਸੌ ਅਠਾਹਠ ਈਸਵੀ ਸੰਨ ਦਾ ਜ਼ਿਕਰ ਹੈ। ਮਾਤਾ ਗੰਗਾ ਜੀ ਦੇ ਜਨਮ ਦੀ ਤਾਰੀਖ ਪੰਦਰਾਂ ਸੌ ਅਠਾਹਠ ਦੇ ਨੇੜੇ ਤੇੜੇ ਦੱਸਦੇ ਨੇ ਔਰ ਮਾਤਾ ਗੰਗਾ ਜੀ ਦੇ ਨਾਲ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਾਦੀ ਜਿਹੜੀ ਹੈ ਉਹ ਪੰਦਰਾਂ ਸੌ ਉਨਾਸੀ ਈਸਵੀ ਸੰਨ ਦੇ ਵਿੱਚ ਹੋਈ, ਇੱਕ ਘੱਟ ਅੱਸੀ। ਉਸ ਵਕਤ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਉਮਰ ਲਗਭਗ ਸੋਲਾਂ ਕੁ ਸਾਲ ਦੇ ਕਰੀਬ ਬਣਦੀ ਹੈ।
ਔਰ ਮਾਤਾ ਗੰਗਾ ਜੀ ਦੀ ਉਮਰ ਲਗਭਗ ਤੇਰਾਂ ਚੌਦਾਂ ਸਾਲ ਦੇ ਕਰੀਬ ਬਣਦੀ ਹੈ। ਰੋ ਵਿਚਾਰ, ਗੁਰੂ ਅਰਜਨ ਸਾਹਿਬ ਜੀ ਦੀ ਸ਼ਾਦੀ ਦਾ ਇੱਕ ਵੱਖਰਾ ਇਤਿਹਾਸ ਆਪ ਜੀ ਨੇ ਸੁਣਿਆ ਹੋਵੇਗਾ ਕਿ ਜਦੋਂ ਮਾਤਾ ਗੰਗਾ ਜੀ ਨੂੰ ਵਿਆਹੁਣ ਗਏ, ਪਿੰਡ ਵਾਲਿਆਂ ਨੇ ਇੱਕ ਦਰਖਤ ਨੂੰ ਕੱਟ ਕੇ ਉਹਦਾ ਕਿੱਲਾ ਘੜਿਆ ਤੇ ਕਹਿਣ ਲੱਗੇ ਕਿ ਸਾਡੇ ਪਿੰਡ ਦੀ ਇਹ ਰੀਤ ਹੈ, ਇਹ ਰਸਮ ਹੈ ਕਿ ਅਸੀਂ ਲੜਕੀ ਤਾਂ ਡੋਲੀ ਬਿਠਾਉਂਦੇ ਹਾਂ, ਪਹਿਲਾਂ ਜਿਹੜਾ ਲਾੜਾ ਹੈ ਉਹ ਮੋਹੜੀ ਪੁੱਟਦਾ, ਘੋੜੇ ਤੇ ਚੜ੍ਹ ਕੇ ਕਿੱਲਾ ਪੁੱਟਦਾ ਨੇਜੇ ਨਾਲ। ਇਤਿਹਾਸਕਾਰਾਂ ਨੇ ਲਿਖਿਆ, ਦਾਸ ਨੇ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਸੀ ਪਿਛਲੇ ਪਿਛਲੇ ਸਾਲ, ਜਿਸ ਨਗਰ ਦੇ ਮਾਤਾ ਗੰਗਾ ਜੀ ਰਹਿਣ ਵਾਲੇ ਨੇ। ਉਸ ਸਥਾਨ ਤੇ ਉਹਨਾਂ ਨੇ ਇੱਕ ਦਰਖਤ ਕੱਟ ਕੇ ਇੱਕ ਕਿੱਲਾ ਘੜ ਦਿੱਤਾ, ਜੜ੍ਹਾਂ ਵਿੱਚ ਨੇ, ਤੇ ਗੁਰੂ ਅਰਜਨ ਸਾਹਿਬ ਨੂੰ ਕਹਿੰਦੇ ਨੇ ਘੋੜੇ ਤੇ ਚੜ੍ਹ ਕੇ ਬਰਛੇ ਦੇ ਨਾਲ ਇਹ ਕਿੱਲਾ ਪੁੱਟਣਾ ਹੈ। ਅਸਲ ਵਿੱਚ ਹੈ ਉਹ ਦਰਖਤ ਸੀ, ਪਰ ਉਹਨੂੰ ਕਿੱਲੇ ਦੀ ਤਰ੍ਹਾਂ ਘੜ ਦਿੱਤਾ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਆਪਣੇ ਵੱਲੋਂ ਕਹਿ ਸਕਦੇ ਅਪਮਾਨਿਤ ਕਰਨਾ ਚਾਹੁੰਦੇ ਸੀ। ਪਰ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਸੱਚਾ ਪਾਤਸ਼ਾਹ ਘੋੜੇ ਤੇ ਅਸਵਾਰ ਹੋਏ, ਹੱਥ ਵਿੱਚ ਨੇਜਾ ਲਿਆ, ਜ਼ੋਰ ਨਾਲ ਘੋੜਾ ਭਜਾ ਕੇ ਸਤਿਗੁਰੂ ਨੇ ਕਿੱਲੇ ਦੇ ਵਿੱਚ ਉਸ ਜੜ੍ਹ ਦੇ ਵਿੱਚ ਮਾਰਿਆ ਤੇ ਸਤਿਗੁਰੂ ਸਹਿਜ ਸੁਭਾਅ ਬਚਨ ਕਰਦੇ, ਲਓ ਮੌ ਪਿੰਡ ਦੀ ਜੜ੍ਹ ਪੁੱਟੀ ਗਈ। ਮਾਤਾ ਗੰਗਾ ਜੀ ਨੂੰ ਪਤਾ ਲੱਗਿਆ। ਗਿਆਨੀ ਮਾਨ ਸਿੰਘ ਜੀ ਝੌਰ ਕਹਿੰਦੇ ਨੇ, ਭਰੇ ਦੀਵਾਨ ਵਿੱਚ ਮਾਤਾ ਗੰਗਾ ਜੀ ਹੱਥ ਜੋੜ ਕੇ ਆ ਕੇ ਕਹਿਣ ਲੱਗੇ, ਸਤਿਗੁਰੂ ਜੀ ਮੇਰੇ ਪਿੰਡ ਵਾਲਿਆਂ ਕੋਲੋਂ ਭੁੱਲ ਹੋਈ, ਮੈਂ ਖਿਮਾ ਮੰਗਦੀ ਐ, ਪਰ ਮੈਂ ਇੱਥੇ ਜੰਮੀ ਪਲੀ, ਮੇਰੇ ਮਾਤਾ ਪਿਤਾ ਦਾ ਇਹ ਮੇਰਾ ਜਨਮ ਭੂਮੀ ਹੈ, ਮੇਰੇ ਮਾਤਾ ਪਿਤਾ ਦਾ ਪਿੰਡ ਹੈ, ਕਿਰਪਾ ਕਰੋ ਇਸ ਪਿੰਡ ਦੇ ਉੱਪਰ ਜਿਹੜਾ ਤੁਸੀਂ ਇਹ ਬਚਨ ਆਖਿਆ ਉਹ ਵਾਪਸ ਕਰੋ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਬਚਨ ਵਾਪਸ ਨਹੀਂ ਹੋ ਸਕਦਾ, ਪਰ ਇਹ ਪਿੰਡ ਇੱਕ ਵਾਰ ਉਜੜੇਗਾ, ਦੁਬਾਰਾ ਫਿਰ ਵਸੇਗਾ ਤੇ ਬਹੁਤ ਵਸੇਗਾ ਤੇ ਤੁਹਾਡਾ ਨਾਮ ਇਸ ਪਿੰਡ ਵਿੱਚ ਹਮੇਸ਼ਾ ਰਹੇਗਾ। ਰੋ ਵਿਚਾਰ। ਸੋ ਇਸ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਦੀ ਇਹ ਸ਼ਾਦੀ ਦਾ ਇਤਿਹਾਸ ਹੈ। ਗੁਰੂ ਅਰਜਨ ਸਾਹਿਬ ਜੀ ਦੀ ਸ਼ਾਦੀ ਨੂੰ ਅੱਜ ਬਹੁਤ ਸਮਾਂ ਹੋ ਗਿਆ। ਸੋਲਾਂ ਸੌ ਇਕਿਆਸੀ ਈਸਵੀ, ਪੰਦਰਾਂ ਸੌ ਇਕਿਆਸੀ ਈਸਵੀ ਸੰਨ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਨੇ। ਕਾਫੀ ਸਮਾਂ ਜਿਹੜਾ ਉਹ ਬਤੀਤ ਹੋ ਗਿਆ। ਅੰਮ੍ਰਿਤਸਰ ਸਾਹਿਬ ਦੀ ਧਰਤੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਬੇਅੰਤ ਸੰਗਤਾਂ ਆਉਂਦੀਆਂ, ਦਰਸ਼ਨ ਦੀਦਾਰ ਕਰਦੀਆਂ ਤੇ ਬੇਸ਼ਕੀਮਤੀ ਭੇਟਾਵਾਂ ਗੁਰੂ ਸਾਹਿਬ ਜੀ ਨੂੰ ਅਰਪਣ ਕਰਦੀਆਂ। ਇੱਕ ਦਿਨ ਮਾਤਾ ਗੰਗਾ ਜੀ ਨੇ ਆਪਣੇ ਕੋਠੇ ਦੇ ਉੱਪਰ ਸੰਗਤ ਵੱਲੋਂ ਭੇਟ ਕੀਤੇ ਹੋਏ ਕੁਝ ਬਸਤਰ ਸੁੱਕਣੇ ਪਾਏ ਹੋਏ ਨੇ, ਔਰ ਜਦੋਂ ਉਹ ਬਸਤਰ ਸੁਕਾਏ ਜਾ ਰਹੇ ਨੇ, ਧੁੱਪੇ ਪਾਏ ਹੋਏ ਨੇ, ਤੇ ਪ੍ਰਿਥੀ ਚੰਦ ਦੀ ਪਤਨੀ ਬੀਬੀ ਕਰਮੋ ਨੇ ਉਹ ਬਸਤਰ ਵੇਖੇ, ਬਹੁਤ ਸੋਹਣੇ ਬਸਤਰ ਨੇ, ਬੜੇ ਬੇਸ਼ਕੀਮਤੀ ਬਸਤਰ ਨੇ, ਵੇਖ ਕੇ ਭੁੱਖ ਲਹਿੰਦੀ ਹੈ ਤੇ ਥੱਲੇ ਆਈ ਆਪਣੇ ਪਤੀ ਪ੍ਰਿਥੀ ਚੰਦ ਨੂੰ। ਜਦੋਂ ਉਹ ਸ਼ਾਮ ਨੂੰ ਘਰ ਵਾਪਸ ਆਇਆ ਤੇ ਬੀਬੀ ਕਰਮੋ ਆਪਣੇ ਪਤੀ ਪ੍ਰਿਥੀ ਚੰਦ ਨਾਲ ਝਗੜਾ ਪਾ ਕੇ ਬੈਠ ਗਈ। ਆਪਣੇ ਪਤੀ ਨੂੰ ਕਹਿੰਦੀ ਹੈ ਕਿ ਵੇਖੋ, ਉਹਨਾਂ ਦੇ ਘਰ ਸੰਗਤਾਂ ਬੇਸ਼ਕੀਮਤੀ ਭੇਟਾਵਾਂ ਅਰਪਣ ਕਰਦੀਆਂ ਧਨ ਦੌਲਤ ਦੀ ਕੋਈ ਕਮੀ ਨਹੀਂ। ਕਹਿੰਦੀ ਜੇ ਤੁਸੀਂ ਪਿਤਾ ਗੁਰੂ ਦੀ ਸੇਵਾ ਕੀਤੀ ਹੁੰਦੀ, ਉਹਨਾਂ ਦੀ ਆਗਿਆ ਮੰਨੀ ਹੁੰਦੀ। ਬੇਨਤੀ ਕਰਾਂ, ਇੱਕ ਗੱਲ ਤੇ ਬੀਬੀ ਕਰਮੋ ਵੀ ਮੰਨਦੀ ਸੀ ਕਿ ਮੇਰੇ ਪਤੀ ਨੇ ਆਪਣੇ ਪਿਤਾ ਦੀ ਆਗਿਆ ਵਿੱਚ ਰਹਿ ਕੇ ਸੇਵਾ ਨਹੀਂ ਕੀਤੀ, ਆਪਣੇ ਪਿਤਾ ਦਾ ਹੁਕਮ ਨਹੀਂ ਮੰਨਿਆ, ਗੁਰੂ ਕਰਕੇ ਪਿਤਾ ਨੂੰ ਨਹੀਂ ਜਾਣਿਆ, ਤਾਂ ਮੇਰਾ ਪਤੀ ਜਿਹੜਾ ਹੈ ਇਸ ਦਾਤ ਤੋਂ ਵਾਂਝਾ ਰਹਿ ਗਿਆ। ਇਹ ਗੱਲ ਉਹਨੂੰ ਵੀ ਪਤਾ ਸੀ ਕਿ ਮੇਰੇ ਪਤੀ ਨੇ ਗੁਰੂ ਦੀ ਸੇਵਾ ਨਹੀਂ ਕੀਤੀ ਤਾਂ ਵਾਂਝਾ ਰਹਿ ਗਿਆ। ਬੇਨਤੀ ਕਰਾਂ, ਆਪਣੇ ਪਤੀ ਨਾਲ ਝਗੜਾ ਕਰਦੀ ਹੈ ਕਿ ਜੇ ਤੁਸੀਂ ਗੁਰੂ ਪਿਤਾ ਦੀ ਸੇਵਾ ਕੀਤੀ ਹੁੰਦੀ ਤੇ ਅੱਜ ਇਹ ਦਾਤ, ਇਹ ਗੁਰਿਆਈ ਤੁਹਾਨੂੰ ਮਿਲਣੀ ਸੀ, ਤੁਸੀਂ ਗੁਰੂ ਬਣਨਾ ਸੀ ਤੇ ਸਾਰੀਆਂ ਦਾਤਾਂ ਆ ਸਾਰੀਆਂ ਭੇਟਾਵਾਂ ਸਾਡੇ ਘਰ ਆਉਣੀਆਂ ਸੀ। ਤੇ ਪ੍ਰਿਥੀ ਚੰਦ ਨੇ ਉੱਤੇ ਇੱਕ ਬਚਨ ਆਖਿਆ, ਆਪਣੀ ਪਤਨੀ ਨੂੰ ਧੀਰਜ ਦਿੰਦਿਆਂ ਕਹਿੰਦਾ ਕਿ ਫਿਰ ਕੀ ਹੋਇਆ ਜੇ ਮੈਂ ਗੁਰੂ ਨਹੀਂ ਬਣਿਆ? ਕਹਿੰਦਾ ਅਰਜੁਨ ਦੇ ਘਰ ਕਿਹੜਾ ਕੋਈ ਔਲਾਦ ਹੈ? ਇਹ ਉਹਦੇ ਬਚਨ ਸੀ, ਕਿਉਂਕਿ ਉਹ ਵੱਡਾ ਭਰਾ ਹੈ, ਗੁਰੂ ਅਰਜਨ ਸਾਹਿਬ ਨਾਲ ਈਰਖਾ ਕਰਦਾ, ਇਸ ਕਰਕੇ ਉਹਦੀ ਭਾਸ਼ਾ ਉਹ ਨਹੀਂ ਹੈ ਜਿਹੜੀ ਅਸੀਂ ਬੋਲਣੀ ਹੈ। ਉਹ ਆਪਣਾ ਭਰਾ ਕਰਕੇ ਹੀ ਆਖੇਗਾ, ਅਸੀਂ ਤੇ ਗੁਰੂ ਅਰਜਨ ਸਾਹਿਬ ਹੀ ਆਖਾਂਗੇ, ਪਰ ਉਹਨੇ ਗੁਰੂ ਨਹੀਂ ਕਹਿਣਾ ਕਿਉਂਕਿ ਉਹ ਗੁਰੂ ਆਪਣੇ ਆਪ ਨੂੰ ਗੁਰੂ ਮੰਨਦਾ। ਉਹ ਕਹਿੰਦਾ ਅਰਜੁਨ ਦੇ ਘਰ ਕਿਹੜੀ ਕੋਈ ਔਲਾਦ ਹੈ, ਜਦੋਂ ਉਹਦਾ ਦੇਹਾਂਤ ਹੋਏਗਾ ਤੇ ਸਾਡਾ ਪੁੱਤ ਮਿਹਰਬਾਨ ਕਹਿੰਦਾ ਉਹ ਗੁਰੂ ਬਣੇਗਾ ਤੇ ਸਾਰੀ ਦੌਲਤ ਸਭ ਕੁਝ ਜਿਹੜਾ ਹੈ ਉਹ ਤੇ ਸਾਡੇ ਘਰ ਆਏਗਾ ਨਾ। ਕਹਿੰਦਾ ਸਾਰਾ ਕੁਝ ਤੇ ਸਾਡਾ ਹੀ ਹੈ। ਇਸ ਤਰ੍ਹਾਂ ਦੇ ਬਚਨ ਜਦੋਂ ਉਹ ਕਰ ਰਹੇ ਨੇ, ਉਹਨਾਂ ਦੇ ਘਰ ਵਿੱਚ ਇੱਕ ਦਾਸੀ ਕੰਮ ਕਰਦੀ ਹੈ, ਉਹੀ ਦਾਸੀ ਗੁਰੂ ਅਰਜਨ ਸਾਹਿਬ ਦੇ ਘਰ ਵੀ ਕੰਮ ਕਰਦੀ ਹੈ। ਉਸ ਦਾਸੀ ਨੇ ਇਹਨਾਂ ਦੀਆਂ ਇਹ ਸਾਰੀਆਂ ਗੱਲਾਂ ਸੁਣੀਆਂ, ਮਾਤਾ ਗੰਗਾ ਜੀ ਦੇ ਕੋਲ ਆ ਕੇ ਸਹਿਜ ਸੁਭਾਅ ਉਹਨੇ ਇਹ ਸਾਰੀਆਂ ਗੱਲਾਂ ਮਾਤਾ ਜੀ ਨੂੰ ਦੱਸ ਦਿੱਤੀਆਂ ਕਿ ਮਾਤਾ ਜੀ, ਬੀਬੀ ਕਰਮੋ ਜਿਹੜੀ ਹੈ ਹੈ ਤੇ ਤੁਹਾਡੀ ਜੇਠਾਣੀ, ਪਰ ਤੁਹਾਡੇ ਬਾਰੇ ਉਹ ਇੱਦਾਂ ਦੀ ਵਿਚਾਰ ਰੱਖਦੇ ਨੇ। ਮਾਤਾ ਗੰਗਾ ਜੀ ਪਹਿਲਾਂ ਕਦੇ ਮਨ ਵਿੱਚ ਇਹ ਗੱਲ ਨਹੀਂ ਸੀ ਆਈ ਕਿ ਮੇਰੇ ਘਰ ਔਲਾਦ ਹੋਵੇ, ਮੇਰੇ ਘਰ ਸੁੱਖ ਆਵੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਪਰ ਜਿਸ ਦਿਨ ਉਹਨੇ ਮਾਤਾ ਬੀਬੀ ਕਰਮੋ ਦੀ ਇਹ ਗੱਲ, ਇਹ ਤਾਨਾ ਕਹਿ ਲਓ ਸੁਣਿਆ, ਉਹਦੇ ਮਾਤਾ ਗੰਗਾ ਜੀ ਦੇ ਮਨ ਨੂੰ ਬਹੁਤ ਦੁੱਖ ਹੋਇਆ। ਸ਼ਾਮ ਵੇਲੇ ਗੁਰੂ ਅਰਜਨ ਸਾਹਿਬ ਜਦੋਂ ਗੁਰੂ ਕੇ ਮਹਿਲਾਂ ਵਿੱਚ ਆਏ ਨਾ, ਘਰ ਆਏ, ਤੇ ਮਾਤਾ ਗੰਗਾ ਜੀ ਦਾ ਉਦਾਸ ਚਿਹਰਾ ਵੇਖ ਕੇ ਪੁੱਛਦੇ ਨੇ ਕਿ ਇਸ ਉਦਾਸੀ ਦਾ ਕੀ ਕਾਰਨ ਹੈ? ਤੇ ਮਾਤਾ ਗੰਗਾ ਜੀ ਕਹਿਣ ਲੱਗੇ, ਪਤੀ ਦੇਵ, ਅੱਜ ਤੁਹਾਡੇ ਵੱਡੇ ਭਰਾਤਾ ਦੀ ਪਤਨੀ ਬੀਬੀ ਕਰਮੋ ਨੇ ਆ ਤਾਨਾ ਮਾਰਿਆ ਹੈ ਤੇ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਇੱਕ ਬੇਨਤੀ ਕਰਦੀ ਹਾਂ, ਕਿਰਪਾ ਕਰੋ ਤੇ ਮੈਨੂੰ ਵੀ ਔਲਾਦ ਦਾ ਸੁੱਖ ਬਖਸ਼ੋ, ਮੇਰੇ ਘਰ ਵੀ ਕੋਈ ਧੀ ਜਾਂ ਪੁੱਤਰ ਹੋਣਾ ਚਾਹੀਦਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਉਸ ਦਿਨ ਇੱਕ ਬਚਨ ਆਖਿਆ ਮਾਤਾ ਗੰਗਾ ਜੀ ਨੂੰ, ਕਹਿਣ ਲੱਗੇ ਕਿ ਜੇ ਤੁਸੀਂ ਪੁੱਤਰ ਦੀ ਦਾਤ ਚਾਹੁੰਦੇ ਹੋ ਤੇ ਬੀੜ ਬਾਬਾ ਬੁੱਢਾ ਸਾਹਿਬ, ਜਿਸ ਨੂੰ ਅਸੀਂ ਅੱਜ ਕਹਿੰਦੇ ਹਾਂ, ਕਹਿੰਦੇ ਬੀੜ ਜਾਓ, ਬਾਬਾ ਬੁੱਢਾ ਸਾਹਿਬ ਇੰਦਰੀ ਜਿੱਤ ਸਿੱਖ ਨੇ, ਗੁਰੂ ਨਾਨਕ ਸਾਹਿਬ ਦੀ ਉਹਨਾਂ ਤੇ ਬਹੁਤ ਬਖਸ਼ਿਸ਼ ਹੈ, ਉਹਨਾਂ ਕੋਲੋਂ ਅਰਦਾਸ ਕਰਾਓ ਤੇ ਗੁਰੂ ਨਾਨਕ ਕਿਰਪਾ ਕਰੇਗਾ, ਦਾਤ ਮਿਲੇਗੀ। ਮਾਤਾ ਗੰਗਾ ਜੀ ਅਗਲੀ ਸਵੇਰ ਹੀ ਕਹਿੰਦੇ ਰੱਥਾਂ ਤੇ ਚੜ੍ਹਦੇ ਨੇ, ਨਾਲ ਦਸ ਦਸ ਦਾਸੀਆਂ ਲਈਆਂ ਤੇ ਰੱਥ ਭਜਾਉਂਦੇ ਹੋਏ ਬੀੜ ਨੂੰ ਤੁਰ ਪਏ ਨੇ। ਜਦੋਂ ਨੇੜੇ ਪਹੁੰਚੇ ਬੀੜ ਸਾਹਿਬ ਦੇ, ਬਾਬਾ ਬੁੱਢਾ ਸਾਹਿਬ ਖੇਤਾਂ ਵਿੱਚ ਕੰਮ ਪਏ ਕਰਦੇ ਨੇ ਤੇ ਦੂਰੋਂ ਉੱਡਦੀ ਧੂੜ ਨੂੰ ਵੇਖ ਕੇ ਕਿਸੇ ਸਿੱਖ ਨੂੰ ਪੁੱਛਦੇ ਨੇ, ਇੱਕ ਧੂੜ ਕਾਸ ਦੀ ਹੈ? ਸਿੱਖ ਕਹਿੰਦਾ ਜੀ ਇੰਝ ਲੱਗਦਾ ਜਿਵੇਂ ਗੁਰੂ ਕੇ ਮਹਿਲ ਰੱਥਾਂ ਤੇ ਆ ਰਹੇ ਨੇ। ਤੇ ਬਾਬਾ ਬੁੱਢਾ ਸਾਹਿਬ ਜੀ ਸਹਿਜ ਸੁਭਾਅ ਬਚਨ ਕਰਕੇ ਕਹਿੰਦੇ ਨੇ ਕਿ ਗੁਰੂ ਕਿਆਂ ਨੂੰ ਕਿੱਧਰ ਦੀ ਭਾਜੜ ਪੈ ਗਈ ਕਿ ਅੱਜ ਕਿੱਧਰ ਭੱਜੇ ਆ ਰਹੇ ਨੇ। ਚਲੋ ਮਾਤਾ ਗੰਗਾ ਜੀ ਗਏ, ਦਰਸ਼ਨ ਦੀਦਾਰ ਕੀਤੇ, ਪਰ ਵਾਪਸ ਮੁੜ ਆਏ। ਗੁਰੂ ਅਰਜਨ ਸਾਹਿਬ ਨੂੰ ਕਹਿੰਦੇ ਨੇ, ਜਦੋਂ ਗੁਰੂ ਸਾਹਿਬ ਨੇ ਪੁੱਛਿਆ ਕਿ ਉਹਨਾਂ ਕੋਲੋਂ ਅਰਦਾਸ ਕਰਾਈ, ਮਾਤਾ ਗੰਗਾ ਜੀ ਕਹਿੰਦੇ ਅਰਦਾਸ ਕਰਾਉਣ ਤੇ ਗਏ ਸੀ, ਪਰ ਪੁੱਤਰ ਦੀ ਅਰਦਾਸ ਨਹੀਂ, ਉਲਟਾ ਉਹਨਾਂ ਨੇ ਬਚਨ ਕਹਿ ਦਿੱਤੇ ਗੁਰੂ ਕਿਆਂ ਨੂੰ ਕਿੱਧਰ ਦੀਆਂ ਭਾਜੜਾਂ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਗਏ ਕਿਵੇਂ ਸੀ? ਮਾਤਾ ਗੰਗਾ ਜੀ ਕਹਿੰਦੇ ਜੀ ਰੱਥਾਂ ਤੇ ਚੜ੍ਹ ਕੇ ਦਾਸ ਦਾਸੀਆਂ ਨਾਲ ਸਨ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਜਦੋਂ ਦਾਤ ਲੈਣ ਜਾਈਏ ਫਿਰ ਨੀਵੇਂ ਹੋ ਕੇ ਜਾਣਾ ਚਾਹੀਦਾ। ਮਾਤਾ ਗੰਗਾ ਜੀ ਨੂੰ ਗੁਰੂ ਅਰਜਨ ਸਾਹਿਬ ਨੇ ਫਿਰ ਸਿੱਖਿਆ ਦਿੱਤੀ ਕਿ ਦਾਤ ਲੈਣੀ ਹੋਵੇ ਤੇ ਕਿਵੇਂ ਮੰਗਣੀ ਹੈ। ਕਹਿੰਦੇ ਨੇ ਮਾਤਾ ਗੰਗਾ ਜੀ ਨੂੰ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਕਿ ਗੰਗਾ ਜੀ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠੋ, ਕੇਸੀ ਇਸ਼ਨਾਨ ਕਰੋ, ਆਪਣੇ ਹੱਥੀਂ ਦਾਣੇ ਚੱਕੀ ਵਿੱਚ ਪਾ ਕੇ ਆਟਾ ਤਿਆਰ ਕਰੋ, ਉਸ ਆਟੇ ਨੂੰ ਆਪਣੇ ਹੱਥੀਂ ਗੁੰਨ ਕੇ ਹੱਥੀਂ ਪ੍ਰਸ਼ਾਦਾ ਤਿਆਰ ਕਰੋ, ਆਪਣੇ ਹੱਥੀਂ ਦਹੀਂ ਰਿੜਕ ਕੇ ਲੱਸੀ ਤਿਆਰ ਕਰੋ, ਆਪਣੇ ਹੱਥੀਂ ਭੋਜਨ ਪ੍ਰਸ਼ਾਦਾ ਸਬਜ਼ੀ ਸਭ ਕੁਝ ਤਿਆਰ ਕਰਕੇ ਤੇ ਇੱਕ ਅੱਧੀ ਦਾਸੀ ਨਾਲ ਲੈਣੀ ਤੇ ਗੁਰੂ ਗੁਰੂ ਜਪਦੇ ਨੰਗੇ ਪੈਰੀਂ ਬੀੜ ਸਾਹਿਬ ਨੂੰ ਜਾਣਾ, ਬਾਬਾ ਬੁੱਢਾ ਸਾਹਿਬ ਜ਼ਰੂਰ ਪ੍ਰਸੰਨ ਹੋਣਗੇ। ਤੇ ਬੇਨਤੀ ਕਰਾਂ ਸਾਧ ਸੰਗਤ, ਜਦੋਂ ਮੰਗਣਾ ਹੈ ਨਾ, ਮੰਗਣਾ ਇੱਕ ਬੜੀ ਵੱਡੀ ਜੁਗਤ ਹੈ। ਗੁਰੂ ਕਿਰਪਾ ਕਰੇ ਸਾਨੂੰ ਮੰਗਣ ਦੀ ਜਾਚ ਆ ਜੇ। ਤੇ ਉਂਝ ਮੈਂ ਬੇਨਤੀ ਕਰਾਂ, ਇਹ ਕੇਵਲ ਮਾਤਾ ਗੰਗਾ ਜੀ ਦੇ ਤਰਲੇ ਨਹੀਂ, ਗੁਰੂ ਅਰਜਨ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਇੱਕ ਬਚਨ ਆਖਿਆ ਕਿ ਗੁਰੂ ਅਰਜਨ ਸਾਹਿਬ ਵੀ ਕਹਿੰਦੇ ਨੇ, ਸਿੱਖਾ ਜੇ ਕੋਈ ਦਾਤ ਤੇਰੇ ਕੋਲ ਨਹੀਂ ਤੇ ਤੂੰ ਸੰਗੀ ਨਾ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰੀ ਕਿ ਉਹ ਦਾਤ ਜ਼ਰੂਰ ਤੇਰੀ ਝੋਲੀ ਵਿੱਚ ਪਾਉਣਗੇ। ਧੰਨ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ ਕਿ ਜਨ ਕੋ ਪ੍ਰਭ ਸੰਗੇ ਅਸਨੇਹੋ, ਕਿ ਦਾਸ ਨੂੰ ਪਰਮਾਤਮਾ ਜੀ ਤੇਰੇ ਨਾਲ ਪਿਆਰ ਹੈ ਤੇ ਸਾਜ ਨੂੰ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕਿਹੋ, ਤੂੰ ਮੇਰਾ ਸੱਜਣ ਹੈ, ਤੂੰ ਮੇਰਾ ਮਿੱਤਰ ਹੈ, ਤੇਰੇ ਘਰ ਦੇ ਵਿੱਚ ਸਭ ਕੁਝ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਮਾਣ ਮੰਗੋ, ਮਾਣ ਕਹਿ ਲਓ ਇੱਜ਼ਤ, ਇੱਕ ਮਾਣ ਹੰਕਾਰ ਹੁੰਦਾ ਹੈ, ਪਰ ਇੱਥੇ ਮਾਣ ਦਾ ਅਰਥ ਹੈ ਇੱਜ਼ਤ। ਹੇ ਪ੍ਰਮਾਤਮਾ ਮੈਂ ਤੇਰੇ ਦਰ ਤੋਂ ਮੰਗਦਾ ਸੰਸਾਰ ਵਿੱਚ ਮੇਰੀ ਇੱਜ਼ਤ ਹੋਵੇ। ਮਾਣ ਮੰਗੋ ਤਾਣ ਮੰਗੋ, ਮੈਂ ਤੇਰੇ ਕੋਲੋਂ ਮੰਗਦਾ ਮੇਰੇ ਕੋਲ ਬਲ ਹੋਵੇ, ਸ਼ਕਤੀ ਹੋਵੇ, ਤਾਕਤ ਸਮਰੱਥਾ ਹੋਵੇ।
ਮਾਣ ਮੰਗੋ ਤਾਣ ਮੰਗੋ ਧਨ, ਮੈਂ ਦੁਨਿਆਵੀ ਧਨ ਵੀ ਤੇਰੇ ਦਰ ਤੋਂ ਮੰਗਦਾ। ਵੇਖੋ, ਗੁਰਬਾਣੀ ਨੇ ਇਹ ਨਹੀਂ ਆਖਿਆ ਕਿ ਸਿੱਖ ਮੰਗਤਾ ਹੋਵੇ। ਸਿੱਖ ਕੋਲ ਆਪਣਾ ਘਰ ਪਰਿਵਾਰ ਸੁਖੀ ਰੱਖਣ ਜੋਗਾ ਧਨ ਦੌਲਤ ਸਭ ਕੁਝ ਚਾਹੀਦਾ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਗੁਰੂ ਕੋਲੋਂ ਮੰਗੀ, ਆਪਣੇ ਰੱਬ ਕੋਲੋਂ ਮੰਗੀ, ਮਾਣ ਮੰਗੋ ਤਾਣ ਮੰਗੋ ਧਨ ਲਖਮੀ, ਧਨ ਦੀ ਦਾਤ ਮੰਗ। ਲਖਮੀ ਦੇ ਅਰਥ ਕਈਆਂ ਨੇ ਇਸਤਰੀ ਵੀ ਕੀਤੇ, ਪਤਨੀ ਦੇ ਰੂਪ ਵਿੱਚ ਵੀ ਕੀਤੇ ਨੇ। ਧਨ ਲక్ష్ਮੀ ਸੁੱਤ ਪੁੱਤਰ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਮੈਨੂੰ ਪੁੱਤਰ ਦੇ, ਤੇ ਅਗਲਾ ਬਚਨ ਹੈ ਦੇਹ। ਮਾਨ ਮੰਗੋ ਤਾਣ ਮੰਗੋ ਧਨ ਲਖਮੀ ਸੁੱਤ ਦੇਹ। ਦੇਹ ਸ਼ਬਦ ਦੇ ਅਰਥ ਵੈਸੇ ਸਰੀਰ ਵੀ ਹੈ ਤੇ ਇਹਦੇ ਅਰਥ ਦੇਣਾ ਵੀ ਹੈ, ਪਰ ਇੱਥੇ ਦੇਹ ਦਾ ਅਰਥ ਹੈ ਦੇ ਪ੍ਰਮਾਤਮਾ ਸਰੀਰਕ ਤੰਦਰੁਸਤੀ, ਸਰੀਰਕ ਅਰੋਗਤਾ ਦੀ ਦਾਤ ਵੀ ਮੈਂ ਤੇਰੇ ਕੋਲੋਂ ਮੰਗਦਾ, ਆ ਸਾਰੀਆਂ ਦਾਤਾਂ ਮੇਰੀ ਝੋਲੀ ਵਿੱਚ ਪਾ। ਤੇ ਗੁਰੂ ਅਰਜਨ ਸਾਹਿਬ ਨੇ ਵੀ ਅਰਦਾਸ ਕੀਤੀ, ਪਰਮਾਤਮਾ ਆ ਦਾਤਾਂ ਮੇਰੀ ਝੋਲੀ ਵਿੱਚ ਪਾ ਦਿਓ। ਮਾਤਾ ਗੰਗਾ ਜੀ ਅੰਮ੍ਰਿਤ ਵੇਲੇ ਉੱਠਦੇ ਨੇ, ਹੱਥੀਂ ਦਾਣੇ ਪੀਂਹਦੇ ਨੇ, ਆਟਾ ਗੁੰਨਦੇ ਨੇ, ਪ੍ਰਸ਼ਾਦਾ ਤਿਆਰ ਕਰਦੇ ਨੇ, ਦਹੀਂ ਰਿੜਕ ਕੇ ਲੱਸੀ ਤਿਆਰ ਕੀਤੀ, ਪ੍ਰਸ਼ਾਦਿਆਂ ਤੇ ਮੱਖਣ ਰੱਖਿਆ, ਗੰਢਾ ਰੱਖਿਆ, ਅਚਾਰ ਰੱਖਿਆ, ਲੱਸੀ ਲਈ ਸਬਜ਼ੀ ਭਾਜੀ ਜੋ ਕੁਝ ਸੀ ਉਹ ਪੰਡ ਸਿਰ ਤੇ ਰੱਖੀ। ਇੱਕ ਦਾਸੀ ਨੂੰ ਨਾਲ ਲਿਆ ਤੇ ਨੰਗੇ ਪੈਰੀ ਅੰਮ੍ਰਿਤਸਰ ਸਾਹਿਬ ਤੋਂ ਤੁਰਦੇ ਨੇ। ਹੁਣ ਵੇਖੋ ਸਫ਼ਰ ਵੇਖੋ ਕਿੰਨਾ ਹੈ। ਪਰ ਮਾਤਾ ਗੰਗਾ ਜੀ ਜਦੋਂ ਮੰਗਣਾ ਹੋਵੇ ਨਾ, ਜਦੋਂ ਮਨ ਦੇ ਵਿੱਚ ਕਿਸੇ ਦਾਤ ਦੀ ਇੱਛਾ ਹੋਵੇ ਤੇ ਬੰਦਾ ਹਰ ਹੀਲਾ ਵਸੀਲਾ ਵਰਤਦਾ ਹੈ। ਮਾਤਾ ਗੰਗਾ ਜੀ ਅੰਮ੍ਰਿਤਸਰ ਸਾਹਿਬ ਤੋਂ ਨੰਗੇ ਪੈਰੀ ਤੁਰੇ ਨੇ ਤੇ ਬੀੜ ਸਾਹਿਬ ਨੇੜੇ ਪਹੁੰਚਦੇ ਨੇ। ਖੇਤਾਂ ਵਿੱਚ ਕੰਮ ਕਰਦੇ ਬਾਬਾ ਬੁੱਢਾ ਸਾਹਿਬ ਜੀ ਵੇਖਦੇ ਨੇ ਕਿ ਮਾਤਾ ਜੀ ਆ ਰਹੇ ਨੇ। ਕਹਿੰਦੇ ਅੱਗਲ ਵਾਂਢਿਓ ਬਾਬਾ ਬੁੱਢਾ ਸਾਹਿਬ ਜੀ ਆਏ। ਮਾਤਾ ਗੰਗਾ ਜੀ ਦੇ ਸਿਰ ਤੋਂ ਉਹ ਪ੍ਰਸ਼ਾਦਿਆਂ ਵਾਲੀ ਉਹ ਜਿਹੜੀ ਗੰਢ ਸੀ ਉਹ ਚੁੱਕਦੇ ਨੇ ਤੇ ਉੱਥੇ ਹੀ ਇੱਕ ਦਰਖਤ ਦੀ ਛਾਂ ਹੇਠਾਂ ਵੱਟ ਤੇ ਬੈਠ ਜਾਂਦੇ ਨੇ ਤੇ ਗੰਢ ਖੋਲ੍ਹਦੇ ਨੇ ਤੇ ਪ੍ਰਸ਼ਾਦਾ ਹੱਥ ਤੇ ਰੱਖਦੇ ਨੇ, ਉੱਤੇ ਗੰਢਾ ਰੱਖਦੇ ਨੇ ਤੇ ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ ਅੱਜ ਬੜੀ ਭੁੱਖ ਲੱਗੀ ਸੀ। ਮਾਂ ਨੂੰ ਤੇ ਫਿਕਰ ਹੁੰਦੀ ਹੈ ਨਾ ਬੱਚਿਆਂ ਦੀ, ਤੇ ਤੁਹਾਨੂੰ ਮੇਰਾ ਇੰਨਾ ਫਿਕਰ ਸੀ ਕਿ ਤੁਸੀਂ ਆਪ ਪ੍ਰਸ਼ਾਦਾ ਲੈ ਕੇ ਆ ਗਏ। ਹੱਥ ਤੇ ਪ੍ਰਸ਼ਾਦਾ ਰੱਖਿਆ, ਉਹਦੇ ਤੇ ਗੰਢਾ ਰੱਖਿਆ। ਇਤਿਹਾਸ ਕਹਿੰਦਾ ਗੰਢੇ ਤੇ ਮੁੱਕੀ ਮਾਰਦੇ ਨੇ, ਵਿੱਚੋਂ ਗੁਲੀ ਨਿਕਲ ਕੇ ਧਰਤੀ ਤੇ ਡਿੱਗਦੀ ਹੈ। ਤੇ ਬਾਬਾ ਬੁੱਢਾ ਸਾਹਿਬ ਖੁਸ਼ ਹੋ ਕੇ ਕਹਿੰਦੇ ਨੇ, ਮਾਤਾ ਜੀ ਤੇਰੇ ਘਰ ਐਸਾ ਯੋਧਾ ਪੁੱਤਰ ਜਨਮ ਲਏਗਾ, ਜਿਵੇਂ ਆ ਗੰਢੇ ਚੋਂ ਗੁਲੀ ਨਿਕਲ ਕੇ ਗਈ ਹੈ, ਉਵੇਂ ਜਿਵੇਂ ਦੁਸ਼ਮਣਾਂ ਦੇ, ਵੈਰੀਆਂ ਦੇ, ਦੁਸ਼ਟਾਂ ਦੇ ਸੀਸ ਕਲਮ ਕਰਿਆ ਕਰੇਗਾ। ਬੜਾ ਭਾਰੀ ਯੋਧਾ, ਬੜਾ ਸੂਰਮਾ, ਬੜਾ ਬਲਵਾਨ ਪੁੱਤਰ ਹੋਏਗਾ। ਰੋ ਵਿਚਾਰ ਐਸੇ ਬੇਅੰਤ ਬਾਬਾ ਬਚਨ ਜਿਹੜੇ ਨੇ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੇ। ਮਾਤਾ ਗੰਗਾ ਜੀ ਦੇ ਨਿਮਿਤ ਪੁੱਤਰ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ। ਮਾਤਾ ਗੰਗਾ ਜੀ ਵਾਪਸ ਆਏ।
ਗੁਰੂ ਅਰਜਨ ਸਾਹਿਬ ਨੂੰ ਸਾਰੀ ਗੱਲ ਦੱਸੀ। ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਇੰਦਰੀ ਜਿੱਤ ਸਿੱਖ ਹੈ, ਉਹਦੇ ਬਚਨ ਜ਼ਰੂਰ ਪੂਰੇ ਹੋਣਗੇ। ਰੋ ਵਿਚਾਰ ਸਮਾਂ ਆਇਆ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਗੁਰੂ ਕੀ ਵਡਾਲੀ ਜਾਂਦੇ ਨੇ। ਗੁਰੂ ਕੀ ਵਡਾਲੀ ਦੀ ਧਰਤੀ ਤੇ ਜੋ ਦਾਸ ਨੇ ਅਰਜ਼ ਕੀਤੀ, ਜੋ ਗੁਰਮੁਖ ਵਿਦਵਾਨਾਂ ਨੇ ਜ਼ਿਕਰ ਕੀਤਾ, ਇੱਕੀ ਹਾੜ ਬਿਕਰਮੀ ਸੰਮਤ ਸੋਲਾਂ ਸੌ ਬਵੰਜਾ ਮੁਤਾਬਿਕ ਉਸ ਵਕਤ ਦੀ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਸੰਨ ਨੂੰ ਮਾਤਾ ਗੰਗਾ ਜੀ ਦੀ ਪਾਵਨ ਕੁੱਖ ਤੋਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਸਾਹਿਬ ਜੀ ਦਾ ਆਗਮਨ ਹੁੰਦਾ ਹੈ। ਧੰਨ ਗੁਰੂ ਅਰਜਨ ਸਾਹਿਬ ਸ਼ੁਕਰਾਨੇ ਵਿੱਚ ਸ਼ਬਦ ਉਚਾਰਦੇ ਨੇ ਕਿ ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਮਾਤਾ ਕੈ ਮਨ ਉਧਰੈ ਮਾਹਿ ਆਇ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ, ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਗੁਰੂ ਅਰਜਨ ਸਾਹਿਬ ਅਖੀਰ ਤੇ ਜਾ ਕੇ ਕਹਿੰਦੇ ਨੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ, ਕੇ ਗੁਰੂ ਨਾਨਕ ਨੇ ਕਿਰਪਾ ਕਰਕੇ ਸਾਨੂੰ ਇਹ ਪੁੱਤਰ ਦੀ ਦਾਤ ਬਖਸ਼ੀ ਹੈ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੁੰਦਾ ਹੈ। ਗਿਆਰਾਂ ਕੁ ਸਾਲ ਦੀ ਉਮਰ ਸੀ ਜਿਸ ਦਿਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਹਰਗੋਬਿੰਦ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਔਰ ਸਤਿਗੁਰੂ ਜੀ ਨੇ ਅਕਾਲ ਤਖਤ ਦੀ ਰਚਨਾ ਕੀਤੀ। ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨਦੇ ਨੇ। ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀਆਂ ਔਰ ਇਸ ਤਰ੍ਹਾਂ ਸਤਿਗੁਰੂ ਜੀ ਨੇ ਮਨੁੱਖਤਾ ਦਾ ਉਧਾਰ ਕੀਤਾ। ਬੇਅੰਤ ਸੰਗਤਾਂ ਨੂੰ ਸਤਿਗੁਰੂ ਜੀ ਬੇਅੰਤ ਪਿਆਰ ਕਰਦੇ ਸੀ ਔਰ ਸੰਗਤ ਦਾ ਬੜਾ ਸਤਿਕਾਰ ਸਤਿਗੁਰੂ ਕਰਦੇ ਸੀ। ਪੰਜ ਕੁ ਮਿੰਟ ਮੈਂ ਆਪ ਜੀ ਦੇ ਲੈਣੇ ਨੇ। ਇੱਕ ਦਿਨ ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਵਿਆਹ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤ ਤੇ ਇੱਕ ਧੀ ਸੀ। ਵੇਖੋ, ਅਸੀਂ ਪੁੱਤਰਾਂ ਦੀਆਂ ਅਰਦਾਸਾਂ ਕਰਦੇ ਹਾਂ ਨਾ, ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਪੁੱਤਰ ਹੋਏ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਰਦਾਸ ਕੀਤੀ। ਇੱਕ ਅਰਦਾਸ ਕੀਤੀ, ਉਹ ਅਰਦਾਸ ਸੀ ਕਿ ਹੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਤੁਸੀਂ ਜਿੱਥੇ ਮੈਨੂੰ ਪੁੱਤਰ ਦੀਆਂ ਦਾਤਾਂ ਬਖਸ਼ਦੇ ਹੋ, ਕਿਰਪਾ ਕਰਕੇ ਮੈਨੂੰ ਇੱਕ ਧੀ ਦੀ ਦਾਤ ਬਖਸ਼ੋ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਧੀ ਦੀ ਦਾਤ ਵਾਸਤੇ ਰੱਬ ਅੱਗੇ ਅਰਦਾਸ ਕੀਤੀ ਸੀ। ਬੀਬੀ ਵੀਰੋ ਜੀ ਦੀ ਸ਼ਾਦੀ ਸੀ, ਤਿਆਰੀਆਂ ਹੋ ਰਹੀਆਂ, ਮਠਿਆਈਆਂ ਨਿਕਲੀਆਂ, ਕਮਰੇ ਭਰੇ ਹੋਏ, ਬੇਅੰਤ ਪਦਾਰਥ ਬਣੇ ਹੋਏ ਨੇ। ਤੇ ਕਾਬਲ ਕੰਧਾਰ ਦੀ ਧਰਤੀ ਤੋਂ ਇਲਾ ਇਸ ਇਲਾਕੇ ਚੋਂ ਸੰਗਤ ਆਈ। ਉਸ ਸੰਗਤ ਨੇ ਇੱਕ ਪ੍ਰਣ ਕੀਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਕੇ ਤੇ ਫਿਰ ਪ੍ਰਸ਼ਾਦਾ ਛਕਣਾ ਹੈ। ਸ਼ਾਮ ਦਾ ਪ੍ਰਸ਼ਾਦਾ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਕੇ ਛਕਣਾ ਹੈ। ਤੇ ਹੁਣ ਗੁਰੂ ਹਰਗੋਬਿੰਦ ਸਾਹਿਬ ਅੰਤਰਜਾਮੀ ਸਤਿਗੁਰੂ ਨੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਤੇ ਗੁਰੂ ਸਾਹਿਬ ਜਾਣਦੇ ਨੇ ਕਿ ਸਿੱਖ ਸੰਗਤ ਆ ਰਹੀ ਤੇ ਉਡੀਕ ਰਹੇ ਨੇ ਸਤਿਗੁਰੂ।
ਤੇ ਸੰਗਤ ਹੁਣ ਸਮਾਂ ਪੰਧ ਲੰਬਾ ਸੀ ਤੇ ਰਸਤਾ ਲੰਮਾ ਹੋਣ ਕਰਕੇ ਸੰਗਤ ਨੂੰ ਆਉਂਦਿਆਂ ਆਉਂਦਿਆਂ ਕਾਫੀ ਦੇਰ ਹੋ ਗਈ। ਗੁਰੂ ਕੇ ਲੰਗਰ ਮਸਤਾਨੇ ਹੋ ਗਏ। ਮਸਤਾਨੇ ਤੋਂ ਭਾਵ ਕਿ ਜੋ ਕੁਝ ਪ੍ਰਸ਼ਾਦਾ ਪਾਣੀ ਵਰਤਿਆ ਸਭ ਕੁਝ ਵਰਤ ਚੁੱਕਾ ਸੀ। ਤੇ ਸਿੱਖਾਂ ਨੇ ਜਿਹੜੇ ਲਾਂਗਰੀ ਸੀ ਬਰਤਨ ਆਦਿ ਧੋ ਕੇ ਰੱਖ ਦਿੱਤੇ ਨੇ। ਜਦੋਂ ਸੰਗਤ ਆਈ, ਗੁਰੂ ਸਾਹਿਬ ਜਾਣਦੇ ਨੇ ਸੰਗਤ ਨੇ ਪ੍ਰਣ ਕੀਤਾ ਹੈ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਪ੍ਰਸ਼ਾਦਾ ਛਕਣਾ ਹੈ। ਤੇ ਸਤਿਗੁਰੂ ਕਹਿਣ ਲੱਗੇ, ਜਦੋਂ ਸੰਗਤ ਨੇ ਆ ਕੇ ਦਰਸ਼ਨ ਕੀਤੇ ਤੇ ਸਤਿਗੁਰੂ ਇੱਕ ਸਿੱਖ ਨੂੰ ਕਹਿੰਦੇ ਨੇ ਕਿ ਜਾਓ ਗੁਰੂ ਕੇ ਮਹਿਲਾਂ ਵਿੱਚ ਜਾਓ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਸੀ ਮਾਤਾ ਦਮੋਦਰੀ ਜੀ, ਗੁਰੂ ਸਾਹਿਬ ਦੇ ਪਤਨੀ, ਜਿਨ੍ਹਾਂ ਦੀ ਧੀ ਸੀ ਬੀਬੀ ਵੀਰੋ। ਕਹਿੰਦੇ ਉਹਨਾਂ ਨੂੰ ਦਮੋਦਰੀ ਜੀ ਨੂੰ ਜਾ ਕੇ ਆਖੋ ਕਿ ਗੁਰੂ ਕੀਆਂ ਸੰਗਤਾਂ ਆਈਆਂ ਤੇ ਇਹਨਾਂ ਦੇ ਵਾਸਤੇ ਮਠਿਆਈਆਂ ਦੇ ਜਿਹੜੇ ਲੰਗਰ ਨੇ ਉਹ ਭੇਜ ਦਿਓ ਤਾਂ ਕਿ ਸੰਗਤ ਜਿਹੜਾ ਜਲ ਪਾਣੀ ਛਕ ਸਕੇ, ਕਿਉਂਕਿ ਪ੍ਰਸ਼ਾਦਾ ਤਿਆਰ ਨਹੀਂ। ਤੇ ਸਿੱਖ ਗਿਆ, ਮਾਤਾ ਦਮੋਦਰੀ ਜੀ ਨੂੰ ਜਾ ਕੇ ਕਹਿੰਦਾ ਜੀ ਗੁਰੂ ਸਾਹਿਬ ਦਾ ਹੁਕਮ ਹੈ, ਸਿੱਖ ਸੰਗਤ ਆਈ ਹੈ ਤੇ ਉਹਨਾਂ ਦੇ ਵਾਸਤੇ ਜੋ ਮਠਿਆਈਆਂ ਤਿਆਰ ਕੀਤੀਆਂ ਉਹ ਦੇ ਦਿਓ ਕਿ ਸਿੱਖ ਸੰਗਤ ਨੂੰ ਛਕਾ ਸਕੀਏ। ਤੇ ਮਾਤਾ ਦਮੋਦਰੀ ਜੀ ਦਾ ਜਵਾਬ ਸੀ, ਇਹ ਮਠਿਆਈਆਂ ਤੇ ਮੈਂ ਆਪਣੇ ਬਰਾਤੀਆਂ ਕੁੜਮਾਂ ਤੇ ਬਰਾਤੀਆਂ ਵਾਸਤੇ ਤਿਆਰ ਕੀਤੀਆਂ, ਤੇ ਇਹ ਮਠਿਆਈ ਇਹ ਕੇਵਲ ਮੇਰੇ ਕੁੜਮਾਂ ਨੂੰ ਤੇ ਬਰਾਤੀਆਂ ਨੂੰ ਮਿਲੇਗੀ, ਇਹ ਕਿਸੇ ਸਿੱਖ ਵਾਸਤੇ ਥੋੜ੍ਹਾ। ਸਿੱਖ ਵਾਪਸ ਆ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿੰਦਾ ਜੀ ਮਾਤਾ ਜੀ ਨੇ ਆਹ ਜਵਾਬ ਦਿੱਤਾ ਹੈ। ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਮੁਸਕਰਾ ਕੇ ਕਹਿੰਦੇ ਨੇ, ਭਾਈ ਸਿੱਖਾ, ਜਿਹੜੀ ਚੀਜ਼ ਮੇਰੇ ਸਿੱਖ ਦੇ ਮੁੱਖ ਵਿੱਚ ਨਹੀਂ ਪੈ ਸਕਦੀ, ਜਿਹੜੀ ਚੀਜ਼ ਤੇ ਮੇਰੇ ਸਿੱਖ ਦਾ ਹੱਕ ਨਹੀਂ ਨਾ, ਉਹ ਚੀਜ਼ ਕਿਸੇ ਹੋਰ ਦੇ ਮੁੱਖ ਵਿੱਚ ਵੀ ਨਹੀਂ, ਇਹ ਫਿਰ ਘੋੜਿਆਂ ਦੇ ਪੈਰਾਂ ਹੇਠ ਹੀ ਰੁਲੇਗੀ। ਤੇ ਜਿਸ ਦਿਨ ਮਾਤਾ ਦਮੋਦਰੀ ਜੀ ਦਾ ਵਿਆਹ ਸੀ, ਇੱਕ ਰਾਤ ਪਹਿਲਾਂ ਕਹਿੰਦੇ ਨੇ ਹਮਲਾ ਹੋਇਆ। ਅੰਮ੍ਰਿਤਸਰ ਸ਼ਹਿਰ ਦੀ ਪਹਿਲੀ ਲੜਾਈ ਸੀ ਜਿਹੜੀ, ਹਮਲਾ ਹੋਇਆ, ਸਾਰੇ ਪਰਿਵਾਰ ਨੂੰ ਅੰਮ੍ਰਿਤਸਰ ਸਾਹਿਬ ਛੱਡ ਕੇ ਜਾਣਾ ਪਿਆ। ਬੀਬੀ ਵੀਰੋ ਜੀ ਦਾ ਵਿਆਹ ਝਬਾਲ ਜਾ ਕੇ ਕੀਤਾ ਗੁਰੂ ਸਾਹਿਬ ਨੇ। ਉਹ ਜਿਹੜੀ ਮਠਿਆਈ ਸੀ ਉਹ ਸਾਰੀ ਤੁਰਕਾਂ ਦੇ ਘੋੜਿਆਂ ਦੇ ਪੈਰਾਂ ਥੱਲੇ ਮਿੱਧੀ ਗਈ। ਉਹ ਗੁਰੂ ਕੇ ਸਿੱਖਾਂ ਦੇ ਮੁੱਖ 'ਚ ਨਹੀਂ ਪਈ, ਉਹ ਬਰਾਤੀਆਂ ਦੇ ਮੁੱਖ ਵਿੱਚ ਵੀ ਨਾ ਪੈ ਸਕੀ। ਸੋ ਇਸ ਕਰਕੇ ਗੁਰੂ ਸਾਹਿਬ ਸੰਗਤ ਦਾ ਇੰਨਾ ਅਦਬ ਕਰਦੇ ਸੀ ਕਿ ਸਤਿਗੁਰੂ ਕਹਿੰਦੇ ਜਿਹੜੀ ਸਿੱਖ ਸੰਗਤ ਵਿੱਚ ਚੀਜ਼ ਨਹੀਂ ਵਰਤੀ ਜਾ ਸਕਦੀ, ਉਹ ਕਿਤੇ ਹੋਰ ਵੀ ਨਹੀਂ ਵਰਤੀ ਜਾਏਗੀ। ਸੋ ਇੰਨਾ ਸੰਗਤ ਦਾ ਮਾਣ ਸੀ। ਸੋ ਬੇਅੰਤ ਗੱਲਾਂ ਨੇ ਜਿਹੜੀਆਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀਆਂ, ਗੁਰੂ ਸਾਹਿਬ ਦੇ ਪਿਆਰ ਦੀਆਂ ਸਾਖੀਆਂ ਜਿਹੜੀਆਂ ਕੀਤੀਆਂ ਜਾ ਸਕਦੀਆਂ, ਪਰ ਸਮਾਂ ਬੜਾ ਸੀਮਤ ਹੈ। ਸੋ ਗੁਰੂ ਕਿਰਪਾ ਕਰੇ ਆਪ ਸਰਬੱਤ ਸੰਗਤ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਗਮਨ ਗੁਰਪੁਰਬ ਨੂੰ ਮਨਾਉਣਾ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਕੁਰਬਾਨੀ ਤਿੰਨਾਂ ਗੁਰ ਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਕਹਿੰਦੇ ਮੈਂ ਕੁਰਬਾਨ ਆ ਉਹਨਾਂ ਸਿੱਖਾਂ ਤੋਂ ਜਿਹੜੇ ਪ੍ਰੇਮ ਭਾਵਨਾ ਨਾਲ ਆਪਣੇ ਗੁਰੂ ਦੇ ਦਿਨ ਮਨਾਉਂਦੇ ਨੇ। ਸੋ ਆਪ ਸਰਬੱਤ ਸੰਗਤਾਂ ਦਾ ਧੰਨਵਾਦ। ਔਰ।